ਆਮ ਪਬਲਿਕ 'ਚ ਕਿਸ ਤਰ੍ਹਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ? ਅਸੀਂ ਵੀ ਦੇਖਿਆ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਇੱਥੇ ਫਾਰਮ ਭਰ ਰਹੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਤੁਹਾਡੇ ਸਾਹਮਣੇ ਹੈ ਵੀ ਲੋਕ ਲਾਈਨ 'ਚ ਲੱਗੇ ਹੈ। ਲੋਕ ਅੱਜ ਵੀ ਐਸੇ ਲੋਕ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ ਉਸ ਸਕੀਮਾਂ ਦੀ। ਸੋ ਲੋਕ ਆਪਣਾ ਆਨਲਾਈਨ ਜਿਹੜਾ ਹੈ ਮੌਕੇ ਤੇ ਹੀ ਉਹ ਰਜਿਸਟਰ ਅਸੀਂ ਕਰ ਰਹੇ। ਸਕੀਮਾਂ ਦੀ ਸ਼ੁਰੂਆਤ ਤਾਂ ਜਿੱਦਣ ਦੀ ਮੋਦੀ ਸਰਕਾਰ ਆਈ ਹੈ, ਇਹ ਉਦੋਂ ਦੀ ਸ਼ੁਰੂਆਤ ਹੈ। ਐਸੀ ਸਕੀਮ ਜਿਹੜੀ ਗਰੀਬ ਨੂੰ ਸਿੱਧਾ, ਜਿਹੜੀ ਜ਼ਰੂਰਤਮੰਦ ਨੂੰ ਸਿੱਧਾ ਟੱਚ ਕਰਦੀ ਹੈ। ਜੇ ਕਿਸੇ ਕੋਲੇ ਸ਼ੌਚਾਲਿਆ ਨਹੀਂ ਹੈ, ਉਹ ਸ਼ੌਚਾਲਿਆ ਬਣਾਉਣ ਦੀ ਸਕੀਮ। ਕਿਸੇ ਕੋਲ ਹੈਲਥ ਦੀ ਸਮੱਸਿਆ ਹੈ, ਉਹ ਆਯੁਸ਼ਮਾਨ ਕਾਰਡ। ਕਿਸੇ ਕੋਲ ਸਿਲੰਡਰ ਨਹੀਂ ਹੈ, ਉਹਦਾ ਉਜਵਲਾ ਗੈਸ। ਕੋਈ ਰੇਹੜੀ ਫੜੀ ਵਾਲੇ ਨੇ ਕੋਈ ਛੋਟਾ ਮੋਟਾ ਕੰਮ ਕਰਨਾ ਹੋਵੇ, ਉਹਨਾਂ ਵਾਸਤੇ ਲੋਨ। ਜਿਹੜਾ ਉਸ ਸਕੀਮ ਦਾ ਬੈਨੀਫਿਟ ਲੈ ਸਕਦਾ ਹੈ, ਉਹਦੇ ਵਾਸਤੇ ਸਰਕਾਰ ਦਰਵਾਜ਼ੇ ਤੇ ਜਾ ਰਹੀ ਹੈ, ਚੌਂਕ 'ਚ ਜਾ ਰਹੀ ਹੈ, ਸੜਕ ਤੇ ਜਾ ਰਹੀ ਹੈ, ਗਲੀ ਤੇ ਜਾ ਰਹੀ ਹੈ। ਔਰ ਅੱਜ ludhiana ਸ਼ਹਿਰ 'ਚ ਇਹ ਯਾਤਰਾ ਆਈ ਹੈ। ਸ਼ੁਰੂਆਤ ਅੱਜ ludhiana ਉੱਤਰੀ ਵਿਧਾਨ ਸਭਾ ਤੋਂ ਹੋਈ ਹੈ। ਦਿਨ 'ਚ ਦੋ ਜਗ੍ਹਾ ਇਹ ਯਾਤਰਾ ਖੜੇਗੀ। ਮੈਂ ਕਿਹਾ ਵੀ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਹਰ ਪਿੰਡ 'ਚ, ਹਰ ਮੁਹੱਲੇ 'ਚ, ਹਰ ਕੋਨੇ 'ਚ ਜਾਏਗੀ। ਇੱਕ ਵੀ ਬੰਦਾ ਜਿਹੜਾ ਹੈਗਾ ਉਹ ਆਪ- ਉਸ ਸਕੀਮ ਦਾ ਬੈਨੀਫਿਟ ਲੈਣ ਤੋਂ ਵਾਂਝਾ ਨਾ ਰਹਿ ਜੇ, ਮੋਦੀ ਸਾਹਿਬ ਦਾ ਐਸਾ ਸੁਪਨਾ।
ਨਮਸਕਾਰ, punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕੇਂਦਰ ਦੀਆਂ ਕਈ ਸਕੀਮਾਂ ਦੀ ਸ਼ੁਰੂਆਤ ਕੀਤੀ ਗਈ ਹੈ, ਲੋਕਾਂ ਦੀ ਭਲਾਈ ਹਿੱਤ ਇਹ ਸਕੀਮਾਂ ਚਲਾਈਆਂ ਗਈਆਂ ਤੇ ਹੁਣ ਜ਼ਮੀਨੀ ਪੱਧਰ ਤੇ ਵੀ ਇਹਨਾਂ ਸਕੀਮਾਂ ਦਾ ਜਿਹੜਾ ਕਿ ਜਾਣਕਾਰੀ ਹੈ ਆਮ ਪਬਲਿਕ ਤੱਕ ਪਹੁੰਚਾਈ ਜਾ ਰਹੀ ਹੈ ਤਾਂ ਕਿ ਲੋਕ ਅਵੇਅਰ ਹੋਣ, ਉਹਨਾਂ ਸਕੀਮਾਂ ਦਾ ਲਾਭ ਲੈਣ। ਅੱਜ ਜਿਹੜੀ ਕਿ ਇਹ ਯਾਤਰਾ ਅੱਜ ludhiana ਦੇ ਘੰਟਾ ਘਰ ਵਿਖੇ ਪਹੁੰਚੀ ਹੈ, ਜਿੱਥੇ ਕਿ ਵੱਖ-ਵੱਖ ਸਕੀਮਾਂ ਦੇ ਸਬੰਧ ਵਿੱਚ ਲੋਕਾਂ ਦੇ ਫਾਰਮ ਭਰੇ ਜਾ ਰਹੇ ਨੇ। ਇਸ ਮੌਕੇ ਸਾਡੇ ਨਾਲ ਬੀਜੇਪੀ ਆਗੂ parveenbansal ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਤੇ ਜੀ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਕਈ ਸਕੀਮਾਂ ਦੀ ਸ਼ੁਰੂਆਤ ਕੀਤੀ ਗਈ ਹੈ ਸੈਂਟਰ ਦੇ ਵੱਲੋਂ, ਅੱਜ ਕਿਹੜੀਆਂ-ਕਿਹੜੀਆਂ ਸਕੀਮਾਂ ਦਾ ਇੱਥੇ ਕੈਂਪ ਲਗਾਇਆ ਗਿਆ?
ਨਹੀਂ, ਐਸਾ ਨਹੀਂ ਹੈ। ਸਕੀਮਾਂ ਦੀ ਸ਼ੁਰੂਆਤ ਤਾਂ ਜਿੱਦਣ ਦੀ ਮੋਦੀ ਸਰਕਾਰ ਆਈ ਹੈ, ਇਹ ਉਦੋਂ ਦੀ ਸ਼ੁਰੂਆਤ ਹੈ।
ਜੀ।
ਐਸੀ ਸਕੀਮ ਜਿਹੜੀ ਗਰੀਬ ਨੂੰ ਸਿੱਧਾ, ਜਿਹੜੀ ਜ਼ਰੂਰਤਮੰਦ ਨੂੰ ਸਿੱਧਾ ਟੱਚ ਕਰਦੀ ਹੈ। ਜੇ ਕਿਸੇ ਕੋਲੇ ਸ਼ੌਚਾਲਿਆ ਨਹੀਂ ਹੈ, ਉਹ ਸ਼ੌਚਾਲਿਆ ਬਣਾਉਣ ਦੀ ਸਕੀਮ। ਕਿਸੇ ਕੋਲ ਹੈਲਥ ਦੀ ਸਮੱਸਿਆ ਹੈ, ਉਹ ਆਯੁਸ਼ਮਾਨ ਕਾਰਡ। ਕਿਸੇ ਕੋਲ ਸਿਲੰਡਰ ਨਹੀਂ ਹੈ, ਉਹਦਾ ਉਜਵਲਾ ਗੈਸ। ਕੋਈ ਰੇਹੜੀ ਫੜੀ ਵਾਲੇ ਨੇ ਕੋਈ ਛੋਟਾ ਮੋਟਾ ਕੰਮ ਕਰਨਾ ਹੋਵੇ, ਉਹਨਾਂ ਵਾਸਤੇ ਲੋਨ, ਮੁਦਰਾ ਯੋਜਨਾ, ਜਾਂ ਜਿਨ੍ਹਾਂ ਕੋਲ ਛੱਤ ਨਹੀਂ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ। ਐਸੀਆਂ ਸਭ ਯੋਜਨਾ ਮੋਦੀ ਸਰਕਾਰ ਦੀਆਂ ਜਿੱਦਣ ਦੀ ਸਰਕਾਰ ਆਈ ਹੈ ਉਦੋਂ ਦੀਆਂ ਰੈਗੂਲਰ ਚੱਲ ਰਹੀਆਂ। ਲੇਕਿਨ ਹੁੰਦਾ ਕੀ ਸੀ, ਅੱਗੇ ਜਿੰਨੀਆਂ ਵੀ ਸਕੀਮਾਂ ਹੁੰਦੀਆਂ ਸੀ ਉਹ ਖਾਲੀ ਸਰਕਾਰੀ ਬੰਦੇ ਸਰਕਾਰ ਦਫ਼ਤਰ 'ਚ ਬਹਿ ਕੇ ਕੰਮ ਕਰਦੀ ਸੀ। ਲੇਕਿਨ ਮੋਦੀ ਸਾਹਿਬ ਨੇ ਜਿਹੜੀ ਵਿਕਸਿਤ ਭਾਰਤ ਸੰਕਲਪ ਯਾਤਰਾ, ਇਹਦੇ ਰੱਥ ਜਿਹੜੇ ਕੱਢੇ ਹੈ, ਉਹ ਹਿੰਦੁਸਤਾਨ ਦੇ ਹਰ ਪਿੰਡ 'ਚ, ਹਰ ਸ਼ਹਿਰ 'ਚ, ਹਰ ਮੁਹੱਲੇ 'ਚ, ਹਰ ਕਸਬੇ 'ਚ ਜਾਣਗੇ। ਉਹਨਾਂ ਦਾ ਮਕਸਦ ਹੈ ਕਿ ਸਾਡੇ ਇੱਕ ਸੌ ਚਾਲੀ ਦੀ ਚਾਲੀ ਕਰੋੜ ਜਨਤਾ ਦਾ ਇੱਕ ਵੀ ਮੈਂਬਰ ਨਹੀਂ ਰਹਿਣਾ ਚਾਹੀਦਾ।
ਜੀ
ਜਿਹਦੀ ਜੋ ਜ਼ਰੂਰਤ ਹੈ, ਜਿਹੜਾ ਉਸ ਸਕੀਮ ਦਾ ਬੈਨੀਫਿਟ ਲੈ ਸਕਦਾ ਹੈ, ਉਹਦੇ ਵਾਸਤੇ ਸਰਕਾਰ ਦਰਵਾਜ਼ੇ ਤੇ ਜਾ ਰਹੀ ਹੈ, ਚੌਂਕ 'ਚ ਜਾ ਰਹੀ ਹੈ, ਸੜਕ ਤੇ ਜਾ ਰਹੀ ਹੈ, ਗਲੀ ਤੇ ਜਾ ਰਹੀ ਹੈ।
ਜੀ
ਔਰ ਅੱਜ ludhiana ਸ਼ਹਿਰ 'ਚ ਇਹ ਯਾਤਰਾ ਆਈ ਹੈ। ਸ਼ੁਰੂਆਤ ਅੱਜ ludhiana ਉੱਤਰੀ ਵਿਧਾਨ ਸਭਾ ਤੋਂ ਹੋਈ ਹੈ।
ਜੀ
ਦਿਨ 'ਚ ਦੋ ਜਗ੍ਹਾ ਇਹ ਯਾਤਰਾ ਖੜੇਗੀ। ਜਿਸ ਤਰ੍ਹਾਂ ਅੱਜ ਸਵੇਰੇ ਗਾਂਧੀ ਨਗਰ ਸੀ ਤੇ ਦੁਪਹਿਰ ਤੋਂ ਬਾਅਦ ਇਹ ਘੰਟਾ ਘਰ ਚੌਕ ਹੈ। ਇਸ ਤਰ੍ਹਾਂ ਛੱਬੀ ਜਨਵਰੀ ਤੱਕ ਲਗਾਤਾਰ ਇਹ ਯਾਤਰਾ ਯਾਤਰਾ ਚੱਲੇਗਾ ਔਰ ਲੁਧਿਆਣੇ ਦੇ ਇਹ ਰੱਥ ਲੁਧਿਆਣੇ ਦਾ ਹਰ ਇੱਕ ਕੋਨਾ ਕਵਰ ਕਰੇਗਾ। ਬਾਕੀ ਪੂਰੇ ਹਿੰਦੁਸਤਾਨ 'ਚ ਜਿਹੜੀ ਇਹ ਯਾਤਰਾ ਚੱਲ ਰਹੀ ਹੈ, ਮੈਂ ਆਦਰਨੀय ਮੋਦੀ ਸਾਹਿਬ ਦਾ, ਉਹਨਾਂ ਦੀ ਸਰਕਾਰ ਦਾ ਤੇ ਜਿਹੜੇ ਡਿਪਾਰਟਮੈਂਟ ਦੇ ਸਾਥੀ ਅਫਸਰ ਸਾਹਿਬਾਨ ਇਸ ਅਭਿਆਨ ਨੂੰ ਚਲਾਉਣ ਵਾਸਤੇ ਸਾਡਾ ਸਾਥ ਦੇ ਰਹੇ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਆਮ ਪਬਲਿਕ 'ਚ ਕਿਸ ਤਰ੍ਹਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ? ਅਸੀਂ ਵੀ ਦੇਖਿਆ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਇੱਥੇ ਫਾਰਮ ਭਰ ਰਹੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਹੈਗਾ?
ਤੁਹਾਡੇ ਸਾਹਮਣੇ ਹੈ ਵੀ ਲੋਕ ਲਾਈਨ 'ਚ ਲੱਗੇ ਹੈ।
ਜੀ।
ਲੋਕ ਹਜੇ ਵੀ ਐਸੇ ਲੋਕ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ ਉਸ ਸਕੀਮਾਂ ਦੀ। ਸੋ ਲੋਕ ਆਪਣਾ ਆਨਲਾਈਨ ਜਿਹੜਾ ਹੈ ਮੌਕੇ ਤੇ ਹੀ ਉਹ ਰਜਿਸਟਰ ਅਸੀਂ ਕਰ ਰਹੇ ਹਾਂ।
ਜਿਹੜੀ ਇਹ ਤੁਸੀਂ ਲੋਨ ਦੀ ਇਸ ਸਮੇਂ ਕੈਂਪ ਲੱਗੇ, ਇਹਦੇ ਵਿੱਚ ਕੋਈ ਟਰਮਸ ਐਂਡ ਕੰਡੀਸ਼ਨਸ ਵੀ ਹੈਗੀਆਂ ਨੇ?
ਨਹੀਂ, ਟਰਮ ਐਂਡ ਕੰਡੀਸ਼ਨ ਤਾਂ ਸਾਰੀ ਹੈ। ਜੋ ਸਕੀਮ ਹੈ, ਮੰਨ ਲਓ ਉਹਦੀ ਏਜ ਕਿੰਨੀ ਚਾਹੀਦੀ ਹੈ, ਉਹਦੇ ਪਿਛਲਾ ਜਿਹੜਾ ਲੋਨ ਹੈ ਉਹ ਦਿੱਤਾ ਹੋਣਾ ਚਾਹੀਦਾ ਹੈ। ਜੇ ਲੋਨ ਹਾਲੇ ਪਹਿਲੀ ਵਾਰ ਲੈ ਰਿਹਾ ਤਾਂ ਉਹਦਾ ਦਸ ਹਜ਼ਾਰ ਹੈ। ਉਹ ਟਰਮ ਕੰਡੀਸ਼ਨ ਹੈਗੀ ਹੈ, ਏਜ ਵੀ ਹੈਗੀ ਹੈ, ਉਹਦਾ ਬੈਂਕ ਅਕਾਊਂਟ, ਡਾਕੂਮੈਂਟ ਸਾਰੇ, ਆਧਾਰ ਕਾਰਡ ਨੰਬਰ ਸਾਰਾ ਹੁੰਦਾ।
ਸੋ ਬਾਕੀ ਆਮ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਜਿਹੜੀ ਕਿ ਰੱਥ ਯਾ ਜਿਹਨੂੰ ਆਪਾਂ ਕਹਿ ਸਕਦੇ ਯਾਤਰਾ ਹੈਗੀ ਹੈ, ਵੈਨ ਹੈਗੀ, ਡਿਜੀਟਲ ਵੈਨ, ਜਿਸ ਨੇ ਪਬਲਿਕ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਇਹ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਪੰਜਾਬ ਦੇ ਵਿੱਚ ਜਿਹੜੀ ਘੁੰਮੇਗੀ ਇਸ ਸਮੇਂ?
ਮੈਂ ਕਿਹਾ ਵੀ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਹਰ ਪਿੰਡ 'ਚ, ਹਰ ਮੁਹੱਲੇ 'ਚ, ਹਰ ਕੋਨੇ 'ਚ ਜਾਏਗੀ। ਇੱਕ ਵੀ ਬੰਦਾ ਜਿਹੜਾ ਹੈਗਾ ਉਹ ਉਸ ਸਕੀਮ ਦਾ ਬੈਨੀਫਿਟ ਲੈਣ ਤੋਂ ਵਾਂਝਾ ਨਾ ਰਹਿ ਜੇ, ਮੋਦੀ ਸਾਹਿਬ ਦਾ ਐਸਾ ਸੁਪਨਾ।
ਸੋ ਬਾਕੀ ਜਿਹੜੀਆਂ ਕਈ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਹੋਰ ਜਿਹੜੇ ਇੱਥੇ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੇਂਦਰ ਦੀਆਂ ਸਕੀਮਾਂ ਦੇ ਅੱਜ ਜਿਹੜਾ ਇੱਥੇ ਕੈਂਪ ਲੱਗਿਆ, ਕਿਸ ਤਰ੍ਹਾਂ ਦਾ ਲੱਗਿਆ ਹੈ?
ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਵਧੀਆ।
ਹਾਂਜੀ।
ਹਾਂਜੀ ਹਾਂਜੀ, ਸਾਨੂੰ ਵੀ ਲੋਨ ਮਿਲਿਆ ਹੈ।
ਹੂੰ ਹੂੰ
ਪਹਿਲਾਂ ਦਸ ਦਾ ਮਿਲਿਆ, ਫਿਰ ਵੀਹ ਦਾ ਮਿਲਿਆ, ਪੰਜਾਹ ਦਾ ਮਿਲਿਆ। ਬਹੁਤ ਵਧੀਆ ਮਿਲਿਆ ਮੋਦੀ ਲੋਨ, ਬਹੁਤ ਸ਼ਾਨਦਾਰ ਮਿਲਿਆ
ਸੋ ਸੰਕਲਪ ਭਾਰਤ ਯਾਤਰਾ, ਵਿਕਸਿਤ ਭਾਰਤ ਦਾ ਜਿਹੜਾ ਸੰਕਲਪ ਹੈਗਾ ਪੀਐਮ ਪ੍ਰਧਾਨ ਮੰਤਰੀ ਮੋਦੀ ਦਾ, ਆਮ ਪਬਲਿਕ ਵੀ ਸਹਿਯੋਗ ਕਰ ਰਹੀ ਪੂਰਾ?
ਮੋਦੀ ਦਾ। ਹਾਂਜੀ ਹਾਂਜੀ ਹਾਂਜੀ, ਪੂਰਾ ਕਰ ਰਹੀ ਸਹਿਯੋਗ, ਪੂਰਾ ਸਹਿਯੋਗ ਕਰਦੀ।
ਹੂੰ ਜੀ। ਸੋ ਪਬਲਿਕ ਦਾ ਵੀ ਪੂਰਾ ਜਿਹੜਾ ਕਿ ਰਿਸਪੌਂਸ ਹੈਗਾ ਇਸ ਕੈਂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹੋਰ ਵੀ ਜਿਹੜੇ ਕਿ ਲੋਕ ਨੇ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਕਿ ਕੀ ਕੁਝ ਉਹਨਾਂ ਨੂੰ ਇੱਥੇ ਜਾਣਕਾਰੀ ਮਿਲੀ ਹੈ ਤੇ ਕਿਹੜੀ ਕਿਹੜੀ ਸਕੀਮਾਂ ਦਾ ਉਹਨਾਂ ਨੇ ਲਾਭ ਲਿਆ। ਤੇ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਵੱਲੋਂ ਇੱਥੇ ਸਕੀਮਾਂ ਦਾ ਲਾਭ ਪ੍ਰਾਪਤ ਕੀਤਾ ਜਾ ਰਿਹਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਵੀ ਜੀ ਇੱਥੇ ਆਏ ਹੋ, ਸਕੀਮ ਦੇ ਬਾਰੇ ਪਤਾ ਤੁਹਾਨੂੰ ਲਾਭ ਇਹਦਾ?
ਨਹੀਂ ਸਕੀਮ ਨਹੀਂ ਸਕੀਮ ਅਸੀਂ ਆਲਰੇਡੀ ਇੱਥੇ ਰਹਿੰਦੇ ਹਾਂ, ਅਸੀਂ ਚੌਂਕ 'ਚ ਹੀ ਰਹਿੰਦੇ ਆਪਣਾ।
ਹਾਂਜੀ, ਅੱਜ ਇੱਥੇ ਸਕੀਮ ਲਗਾਈ ਗਈ ਹੈ ਜਿੱਥੇ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਵਿੱਚ ਕਈ ਸਕੀਮਾਂ ਸੈਂਟਰ ਦੀਆਂ ਹੈਗੀਆਂ ਨੇ, ਉਹਨਾਂ ਬਾਰੇ ਦੱਸਿਆ ਗਿਆ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਦੀ ਲੱਗੀਆਂ ਸਕੀਮਾਂ?
ਨਹੀਂ, ਠੀਕ ਹੈ, ਸਕੀਮਾਂ ਆਮ ਆਦਮੀ ਵਾਸਤੇ, ਗਰੀਬ ਜਨਤਾ ਵਾਸਤੇ ਬਹੁਤ ਵਧੀਆ ਵਾ।
ਹੂੰ।
ਇਹ ਚਾਹੀਦਾ ਵਾ ਮਤਲਬ ਉਹਨਾਂ ਨੂੰ।
ਸੋ ਜੀ, ਸੋ ਬਾਕੀ ਆਮ ਪਬਲਿਕ ਦੇ ਹਿੱਤ ਦੇ ਵਿੱਚ ਨੇ ਅਤੇ ਜਿਸ ਤਰ੍ਹਾਂ ਦੇ ਨਾਲ ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਘੰਟਾ ਘਰ ਚੌਂਕ ਦੇ ਵਿੱਚ ਇਹ ਜਿਹੜਾ ਕਿ ਕੈਂਪ ਲਗਾਇਆ ਗਿਆ ਹੈਗਾ, ਜਿੱਥੇ ਕਿ ਇਹ ਇਸ ਸਮੇਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕਈ ਜਿਹੜੇ ਬੈਂਕ ਨੇ ਉਹਨਾਂ ਦੇ ਮੁਲਾਜ਼ਮ ਵੀ ਇੱਥੇ ਹੈਗੇ ਨੇ, ਜਿਸੇ ਜਿਨ੍ਹਾਂ ਦੇ ਵੱਲੋਂ ਲੋਨ ਸੰਬੰਧੀ ਜਿਹੜੀ ਆ ਉਹ ਅਪਲਾਈ ਕੀਤਾ ਜਾ ਰਿਹਾ। ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਦੇ ਆਏ, ਇਹਨਾਂ ਨੇ ਘਰ ਘਰ ਸਿਲੰਡਰ ਪਹੁੰਚਾਏ, ਲਾਗੂ ਸਕੀਮਾਂ ਕੀਤੀਆਂ, ਬਹੁਤ ਵਧੀਆ ਜੀ। ਤੇ ਕੰਨਿਆਂ ਨੂੰ ਵੀ ਇਹਨਾਂ ਨੇ ਪੈਸੇ ਦਿੱਤੇ ਜਿਨ੍ਹਾਂ ਦੇ ਕੋਈ ਬੇਟੀਆਂ ਸੀ।
ਇਹ ਸਕੀਮਾਂ ਤੁਸ- ਤੁਹਾਨੂੰ ਵੀ ਪੂਰਾ ਫਾਇਦਾ ਹੋਇਆ ਇਹਦਾ?
ਹਾਂ ਜੀ, ਸਾਰਿਆਂ ਨੂੰ ਫਾਇਦਾ ਹੋਇਆ ਜੀ। ਮੈਨੂੰ ਤਾਂ ਨਹੀਂ ਹੋਇਆ ਚਾਹੇ, ਪਰ ਦੁਨੀਆ ਨੂੰ ਬਹੁਤ ਫਾਇਦਾ ਹੋਇਆ ਜੀ।
ਜੀ। ਸੋ ਬ- ਬਾਕੀ ਆਮ ਪਬਲਿਕ ਦੇ ਹਿੱਤ ਦੇ ਵਿੱਚ ਨੇ ਸਕੀਮਾਂ ਅਤੇ ਲੋਕਾਂ ਦੇ ਵੱਲੋਂ ਕਿ ਸੈਂਟਰ ਦੀ ਜਿਹੜੀ ਆ ਉਹ ਤਾਰੀਫ ਕੀਤੀ ਜਾ ਰਹੀ ਹੈ। ਹੋਰ ਜਿਹੜੀ ਪਬਲਿਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਕਿ ਕਿਸ ਕਿਸ ਤਰ੍ਹਾਂ ਦੇ ਨਾਲ ਉਹ ਇ- ਇੱਥੇ ਸਕੀਮ ਦੇ ਵਿੱਚ ਉਹ ਸ਼ਾਮਲ। ਹਾਂਜੀ, ਕੀ- ਅ, ਤੁਸੀਂ ਵੀ ਜੀ ਇੱਥੇ ਪਹੁੰਚੇ ਹੋ ਫਾਰਮ ਭਰਨ ਦੇ ਲਈ?
ਹਾਂਜੀ।
ਹਾਂਜੀ, ਕਿ ਕਿ- ਕਿੰਨੇ ਅ, ਜਿਹੜਾ ਸਕੀਮ ਨੇ ਹੈਗੀ ਕੇਂਦਰ ਦੀ, ਕਿਸ ਕਿੱਦਾਂ ਕਿ- ਕਿਵੇਂ ਦੀ ਲੱਗਦੀ ਕਿ ਵਧੀਆ ਹੈਗੀ, ਆਮ ਪਬਲਿਕ ਦੇ ਹਿੱਤ ਵਿੱਚ ਹੈ?
ਜੇ ਪੈਸੇ ਮਿਲਣਗੇ ਤਾਂ ਹੀ ਅੱਗੇ ਹੋ ਗਈ ਹੁਣ ਹੁਣ
ਜੀ, ਹਲੇ ਪਹਿਲੀ ਵਾਰ ਅਪਲਾਈ ਕੀਤਾ ਤੁਸੀਂ?
ਪਹਿਲੀ ਵਾਰੀ ਆਏ ਆ।
ਸੋ ਕਈ ਲੋਕ ਦੇਖ ਸਕਦੇ ਹੋ ਕਿ ਪਹਿਲੀ ਵਾਰ ਹੀ ਇੱਥੇ ਜਿਹੜੇ ਕਿ ਅਪਲਾਈ ਕਰਨ ਦੇ ਲਈ ਆਏ ਨੇ, ਪਰ ਦ- ਕਈ ਅਜਿਹੇ ਵੀ ਨੇ ਜਿਨ੍ਹਾਂ ਦੇ ਵੱਲੋਂ ਬਾਰ-ਬਾਰ ਇਹਨਾਂ ਸਕੀਮਾਂ ਦਾ ਵੀ ਲਾਭ ਲਿਆ ਜਾਂਦਾ। ਹਾਂਜੀ ਅੰਕਲ, ਕੀ ਕਹਿਣਾ ਚਾਹੋਗੇ ਕੇਂਦਰ ਦੀਆਂ ਸਕੀਮਾਂ ਦੇ ਬਾਰੇ?
ਆਪ ਕੰਮ ਨਹੀਂ ਕਰ ਰਿਹਾ ਯਾਰ, ਕੀ ਕਰੀਏ?
ਹਾਂ
ਉਹ ਘੰਟਾ ਹੋ ਗਿਆ ਖੜੇ ਨੂੰ, ਕਰਦੇ ਹੀ ਨਹੀਂ ਪਏ।
ਜੀ। ਸੋ ਬਾਕੀ ਕਿਤੇ ਨਾ ਕਿਤੇ ਨਾਰਾਜ਼ਗੀ ਕੀ ਹੈਗੀ ਜਿੱਥੇ ਕਿ ਲੋਕਾਂ ਦੇ ਵਿੱਚ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਇੱਥੇ ਸਟਾਫ ਹੈ ਉਹਨਾਂ ਦੇ ਵੱਲੋਂ ਕੋਈ ਜਿਹੜੀ ਹੈ ਉਹਨਾਂ ਦੀ ਪੈਰਵੀ ਨਹੀਂ ਕੀਤੀ ਜਾ ਰਹੀ। ਹਾਂਜੀ, ਆਪ ਵੀ पहली बार यहाँ पे आए हो कैंप पे?
हाँ जी।
कैसा लगता है ये सेंटर की स्कीम को लेके?
बढ़िया लगता है, अच्छा लगता।
हाँ, आपको जानकारी है स्कीम के बारे में?
हाँ जी।
आज जो कैंप लगा है, आपको कैसे पता लगा?
मैं तो इधर जा रही थी दवाई लेके, तो मैंने देखा, सोचती हूँ देखो क्या किस कैंप पर, किस चीज़ का कैंप लगा।
ਸੋ ਬਾਕੀ ਜਿਸ ਤਰ੍ਹਾਂ ਦੀਆਂ ਇਹ ਸਕੀਮਾਂ ਨੇ ਲੋਕ ਹਿੱਤ ਦੇ ਵਿੱਚ ਨੇ ਤੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਰਪੂਰ ਜਿਹੜਾ ਕਿ ਫਾਇਦਾ ਮਿਲ ਰਿਹਾ ਹੈ। ਅੱਜ ਜਿਹੜਾ ਕਿ ਇਹ ਕੈਂਪ ਲਗਾਇਆ ਗਿਆ ਹੈ ਇੱਥੇ ਸਪੈਸ਼ਲੀ ਜਿਹੜੇ ਕਿ ਸ਼ਹਿਰ ਦੇ ਵਿੱਚ ਰੇਹੜੀ ਫੜੀ ਲਗਾਉਣ ਵਾਲੇ ਨੇ, ਸਟਰੀਟ ਵੈਂਡਰ ਨੇ, ਉਹਨਾਂ ਦੇ ਜਿਹੜੇ ਕਿ ਇੱਥੇ ਲੋਨ ਕੀਤੇ ਜਾ ਰਹੇ ਨੇ ਅਤੇ ਤਾਂ ਕਿ ਉਹ ਜਿਹੜਾ ਕਿ ਛੋਟਾ ਮੋਟਾ ਕਿੱਤਾ ਆਪਣਾ ਸ਼ੁਰੂ ਕਰ ਸਕਣ। ਅਤੇ ਹੋਰ ਜਿਹੜੇ ਕਿ ਨਗਰ ਨਿਗਮ ਦੇ ਮੁਲਾਜ਼ਮ ਨੇ ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿਹੜੀ ਸਕੀਮ ਦੇ ਤਹਿਤ ਜਿਹੜੇ ਕਿ ਕੈਂਪ ਇੱਥੇ ਲਗਾਏ ਗਏ ਨੇ?
ਇਹ ਆਪਣੇ ਪੀਐਮ ਸਵੈਨਿਧੀ ਦੀ ਸਕੀਮ ਹੈ ਇਹ, ਉਹਦੇ ਉਹਦੇ ਮੁਤਲਕ ਹੀ ਲਾਇਆ ਗਿਆ ਇਹ ਕੈਂਪ। ਦਸ ਦਸ ਹਜ਼ਾਰ ਰੁਪਏ ਦਾ ਲੋਨ ਰੇਹੜੀ ਫੜੀ ਵਾਲਿਆਂ ਨੂੰ ਮਿਲਦਾ ਪਿਆ ਜੀ।
ਕਿਸ ਤਰ੍ਹਾਂ ਦਾ ਲੋਕਾਂ ਦਾ ਜ- ਜਿਹੜੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇੱਥੇ?
ਲੋਕਾਂ ਦਾ ਉਤਸ਼ਾਹ ਹੈਗਾ, ਦੇਖੋ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ, ਸਾਰੇ ਇਸ ਕੈਂਪ ਦਾ ਫਾਇਦਾ ਲੈ ਰਹੇ ਆ ਜੀ।
ਸੋ ਇਹ ਜਿਹੜਾ ਕਿ ਇੱਕ ਵਾਰੀ ਜੋ ਤੁਸੀਂ ਦਸ ਹਜ਼ਾਰ ਦਾ ਲੋਨ ਦਿੰਦੇ ਹੋ, ਇਹ ਅੱਗੇ ਵੀ ਜਿਹੜਾ ਕਿ ਉਹਨੂੰ ਐਕਸਟੈਂਡ ਕੀਤਾ ਜਾ ਸਕਦਾ?
ਪਹਿਲਾਂ ਜਿਹੜਾ ਦਸ ਹਜ਼ਾਰ ਰੁਪਏ ਦਾ ਲੋਨ ਲੈਂਦਾ, ਜਦੋਂ ਵਾਪਸ ਕਰ ਦਿੰਦਾ ਬੈਂਕ ਨੂੰ, ਉਸ ਤੋਂ ਬਾਅਦ ਵੀਹ ਹਜ਼ਾਰ ਰੁਪਏ ਦਾ ਲੋਨ ਹੈ।
ਜੀ।
ਜਦੋਂ ਵੀਹ ਹਜ਼ਾਰ ਦਾ ਪੂਰਾ ਹੋ ਜਾਂਦਾ, ਫਿਰ ਪੰਜਾਹ ਹਜ਼ਾਰ ਰੁਪਏ ਦਾ ਲੋਨ ਹੈ।
ਹੂੰ ਤੇ ਇੰਟਰਸਟ ਰੇਟ ਕੀ ਹੈਗਾ ਕੇਂਦਰ ਦੇ ਵੱਲੋਂ?
ਰੇਟ ਆਫ ਇੰਟਰਸਟ ਉਹ ਤੁਹਾਨੂੰ ਬੈਂਕ ਵਾਲੇ ਦੱਸ ਪਾਉਣਗੇ, ਬਿਲਕੁਲ ਜੈਨੂਅਨ ਰੇਟ ਆ, ਨਾ ਮਾਤਰ ਹੀ ਵਿਆਜ ਲੱਗਦਾ।
ਸੋ ਬਾਕੀ ਇੱਥੇ ਕੀ ਬੈਂਕ ਦੇ ਜਿਹੜੇ ਕਿ EMPLOYE ਨੇ, ਉਹ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਵੱਡੀ ਜਿਹੜੇ ਕਿ ਲੋਕ ਨੇ ਉਹਨਾਂ ਦੇ ਨਾਲ ਜਿਹੜਾ ਕਿ ਰਾਬਤਾ ਕੀਤਾ ਜਾ ਰਿਹਾ ਹੈ। ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹੋਰ ਵੀ ਜਿਹੜੇ ਇੱਥੇ ਲੋਕ ਮੌਜੂਦ ਹੈਗੇ ਨੇ ਅਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਸਕੀਮਾਂ ਦਾ ਫਾਇਦਾ ਹੋ ਰਿਹਾ। ਹਾਂਜੀ, ਇਹ ਸੈਂਟਰ ਦੇ ਵੱਲੋਂ ਕੈਂਪ ਲਗਾਇਆ ਗਿਆ ਹੈਗਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
This camp is uh, basically organized for the welfare of the people of India.
ਜੀ।
ਜਿਹੜੇ ਸਾਡੇ ਕੇਂਦਰ ਸਰਕਾਰ ਦੀ ਸਕੀਮਸ ਹੈਗੀਆਂ ਔਰ ਸਟੇਟ ਗਵਰਨਮੈਂਟਸ ਇਹਨੂੰ ਅ, ਲਾਗੂ ਕਰਾ ਰਹੀਆਂ। ਅਸੀਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਰੀਆਂ ਟੀਮਸ ਇੱਥੇ ਆਈਆਂ ਹੋਈਆਂ। ਮੈਂ ਸੰਜੀਵ ਉੱਪਲ, ਸੁਪਰਡੈਂਟ ਤਹਿ ਬਜ਼ਾਰੀ, ਇਹ ਮੇਰੇ ਸਟਾਫ ਮੈਂਬਰਸ ਹੈ ਔਰ ਪਿੱਛੇ ਸਾਰੇ ਇੰਸਪੈਕਟਰ ਸਾਹਿਬ ਆਏ ਹੋਏ ਆ ਔਰ ਮੈਡਮਸ ਹੈਗੀ। ਇਹ ਲੋਕਾਂ ਦੇ ਵੈਲਫੇਅਰ ਵਾਸਤੇ, ਉਹਨਾਂ ਦਾ ਸਟੇਟਸ, ਜੀਵਨ ਪੱਧਰ ਉੱਪਰ ਉੱਚਾ ਕਰਨ ਵਾਸਤੇ ਡਿਫਰੈਂਟ ਸਕੀਮਸ ਹੈਗੀਆਂ, ਜਿਹਨਾਂ ਕਿ ਅਸੀਂ ਵੈਂਡਰਸ ਨੂੰ ਸ਼ੁਰੂ ਕਰਦੇ ਹਾਂ ਬਿਨਾਂ ਗਰੰਟੀ ਤੋਂ। ਔਰ ਜਿਹੜਾ ਪਹਿਲਾਂ ਲੋਨ ਦਸ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦਾ, ਫਿਰ ਉਹਨਾਂ ਦੀ ਸੋਸ਼ਲ ਪ੍ਰੋਫਾਈਲਿੰਗ ਵੀ ਹੁੰਦੀ ਹੈ, ਫਿਰ ਵੀਹ ਹਜ਼ਾਰ ਹੈ। ਜਦੋਂ ਵੀਹ ਹਜ਼ਾਰ ਮੋੜ ਦਿੰਦੇ ਆ, ਫਿਰ ਪੰਜਾਹ ਹਜ਼ਾਰ ਮਿਲਦਾ। ਉਹਨਾਂ ਦੇ ਫੈਮਿਲੀ ਮੈਂਬਰਸ ਵਾਸਤੇ ਵੀ ਬਹੁਤ ਸਕੀਮਾਂ ਹੈਗੀਆਂ। ਇਹ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਇਹ ਫਾਰ the welfare of ਸਮਾਜ ਦੇ ਸਾਰੇ ਵਰਗਾਂ ਲਈ ਆ। ਔਰ ਸਾਡੇ ਮੈਂ ਇੱਥੇ thanks ਕਰਨਾ ਚਾਹੂੰਗਾ ਸਪੈਸ਼ਲੀ ਆਪਣੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦਾ, ਜੁਆਇੰਟ ਕਮਿਸ਼ਨਰ ਸਾਹਿਬ ਦਾ, ਸਾਰੇ ਅ, ਆਪਣੇ ਉਹਨਾਂ ਦੇ ਹੱਲਾਸ਼ੇਰੀ ਔਰ ਮੋਟੀਵੇਸ਼ਨ ਸਦਕਾ ਅਸੀਂ ਇਹ ਟਾਰਗੇਟ ਅਚੀਵ ਕਰ ਰਹੇ ਹਾਂ।
ਜੀ, thank you. ਸੋ ਜੀ,
Thank you very.
ਸੋ ਬਾਕੀ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਜਿਹੜੇ ਕਿ ਸਕੀਮਾਂ ਦੀ ਸ਼ੁਰੂਆਤ ਕੀਤੀ ਗਈ ਹੈਗੀ ਹੈ, ਉਹ ਜਿਹੜੇ ਕਿ ਇੱਥੇ ਸਟਾਫ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਕਿ ਸੰਕਲਪ ਭਾਰਤ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਇਹ ਲੋਕਾਂ ਲਈ ਕਾਰਗਰ ਸਾਬਤ ਹੋ ਰਹੀਆਂ ਸਕੀਮਾਂ?
ਅ, ਹਾਂਜੀ ਸਰ, ਜਿੱਦਾਂ ਅਸੀਂ ਦੇਖ ਰਹੇ ਹਾਂ ਤੁਸੀਂ ਵੀ ਕਾਫੀ ਸਾਰੇ ਲੋਕ ਆ ਰਹੇ ਨੇ ਤੇ ਸਾਡਾ ਜਿਵੇਂ ਸਟਾਫ ਮੈਂਬਰ ਵੀ ਬੈਠੇ ਹੋਏ ਨੇਗੇ ਤੇ ਉਹ ਇਹਨਾਂ ਨੂੰ ਸਕੀਮਾਂ ਬਾਰੇ ਗਾਈਡ ਕਰ ਰਹੇ ਨੇ ਤੇ ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸਰ।
ਦੱਸੋਗੇ ਵੀ ਵਿਸਥਾਰ ਦੇ ਵਿੱਚ ਕਿਹੜੀ ਕਿਹੜੀਆਂ ਸਕੀਮਾਂ ਇੱਥੇ ਜਿਹੜੇ ਕਿ ਲੋਕਾਂ ਦੇ ਲਈ ਲਾਈ ਗਈਆਂ ਨੇ?
ਜੀ ਅ, ਸਰ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਸਾਡੀ ਜਿਹੜੀ ਪੀਐਮ ਸਵੈਨਿਧੀ ਸਕੀਮ ਹੈਗੀ ਆ ਤੇ ਜਿਵੇਂ ਰੇਹੜੀ ਫੜੀ ਦਾ ਲੋਨ ਹੈ ਜਾਂ ਜਿਹੜੇ ਵੀ ਲੋਕ ਕੋਈ ਪਬਲਿਕ ਨੂੰ ਕੋਈ ਸਰਵਿਸ ਪ੍ਰੋਵਾਈਡ ਕਰ ਰਹੇ ਆ, ਅਸੀਂ ਉਹਨਾਂ ਨੂੰ ਦਸ ਹਜ਼ਾਰ ਦੀ ਫੈਸਿਲਿਟੀ ਪ੍ਰੋਵਾਈਡ ਕਰਵਾ ਰਹੇ ਆ ਤੇ ਨਾਲ ਹੀ ਕੁਝ ਬੈਂਕਰਸ ਵੀ ਬੈਠੇ ਆ ਜਿਹੜੇ ਨਾਲ ਨਾਲ ਉਹਨਾਂ ਦੇ ਲੋਨ ਸੈਂਕਸ਼ਨ ਤੇ ਡਿਸਬਰਸ ਵੀ ਕਰਨਗੇ। ਔਰ ਇਸ ਤੋਂ ਬਿਨਾਂ ਸਰ, ਜਿੱਦਾਂ ਬੈਂਕ ਜਿਹੜੇ ਆਪਣੇ ਨਾਲ ਰਿਲੇਟਡ ਕੋਈ ਹੋਰ ਸਕੀਮ ਨੇਗੀਆਂ, ਜਿਵੇਂ ਕੋਈ ਸਕੀ- ਅ, ਬੀਮੇ ਵਗੈਰਾ ਹੈਗੇ ਨੇ, ਉਹਦੇ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਇਸ ਤੋਂ ਬਿਨਾਂ ਸਰ, ਜਿਵੇਂ ਆਧਾਰ ਅਪਡੇਸ਼ਨ ਦਾ ਹੈਗਾ ਵਾ, ਹੈਲਥ ਹੈਲਥ ਨਾਲ ਰਿਲੇਟਡ ਜਿਹੜੀਆਂ ਸਕੀਮਸ ਹੈਗੀਆਂ ਨੇ ਤੇ ਉਹ ਵਾਲੇ ਡਿਪਾਰਟਮੈਂਟਸ ਵੀ ਇਹਦੇ ਵਿੱਚ ਇਨਵੋਲਵ ਹੈਗੇ ਨੇ ਸਰ।
Thank you. ਬਾਕੀ ਜਿਹੜੀਆਂ ਕਿ ਸਕੀਮਾਂ ਨੇ ਆਮ ਪਬਲਿਕ ਦੇ ਹਿੱਤ ਦੇ ਵਿੱਚ ਨੇ, ਸੋ ਤੁਸੀਂ ਵੀ ਇਹਨਾਂ ਸਕੀਮਾਂ ਦੇ ਬਾਰੇ ਜਿਹੜਾ ਕਿ ਜਾਣਕਾਰੀ ਪ੍ਰਾਪਤ ਕਰੋ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਕਿਹੜੀਆਂ ਸਕੀਮਾਂ ਨੇ ਅਤੇ ਇਸ ਦਾ ਜਿਹੜਾ ਲਾਭ ਹੈ ਤੁਸੀਂ ਵੀ ਪ੍ਰਾਪਤ ਕਰੋ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।